ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਆਪਾਂ ਇਸ ਵੀਡੀਓ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀ 1971 ਦੇ ਵਿੱਚ ਜਿਹੜੀ ਜੰਗ ਹੋਈ ਤੇ 1971 ਦੇ ਵਿੱਚ ਇਹਨਾਂ ਨੇ ਜਿਹੜੀ ਹੈਗੀ ਉਹ ਸਾਰਾ ਜਿਹੜਾ ਹੈਗਾ ਵੇਖਿਆ ਹੈਗਾ ਆਪਣੇ ਅੱਖਾਂ ਦੇ ਸਾਹਮਣੇ, ਤੇ ਇਹ ਤੁਹਾਡੇ ਨਾਲ ਜਿਹੜਾ ਸ਼ੇਅਰ ਕਰਨਗੇ ਅੱਜ ਵੀ 1971 ਦੇ ਵਿੱਚ ਕਿਹੜੀਆਂ-ਕਿਹੜੀਆਂ ਚੀਜ਼ਾਂ ਹੋਈਆਂ ਸਨ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੰਡੀਆ ਇੱਕ ਇਹੋ ਜਿਹਾ ਦੇਸ਼ ਹੈ ਦੁਨੀਆ ਵਿੱਚ, ਜਿਹਨੂੰ ਆਜ਼ਾਦੀ ਤੋਂ ਲੈ ਕੇ ਅੱਜ ਤੱਕ ਕਰੀਬ-ਕਰੀਬ ਪੰਜ ਜੰਗਾਂ ਲੜਨੀਆਂ ਪਈਆਂ ਨੇ, ਇੱਕ ਚੀਨ ਨਾਲ ਤੇ ਚਾਰ ਪਾਕਿਸਤਾਨ ਨਾਲ। 1971 ਦੀ ਜਿਹੜੀ ਜੰਗ ਆ, ਇਹ ਤੇ ਇਤਿਹਾਸ ਵਿੱਚ ਪਾਕਿਸਤਾਨ ਵਾਸਤੇ ਬਹੁਤ ਕਾਲੇ ਅੱਖਰਾਂ ਨਾਲ ਲਿਖੀ ਗਈ ਹੈ, ਕਿਉਂਕਿ ਇੱਕ ਤੇ ਉਸ ਦੇਸ਼ ਦੇ ਦੋ ਟੋਟੇ ਹੋਏ ਤੇ ਦੂਜਾ ਉਸ ਦੀ ਫੌਜ ਨੇ, 90,000 ਦੇ ਕਰੀਬ ਫੌਜ ਨੇ, ਜਿਹਨੂੰ ਪੂਰਬੀ ਪਾਕਿਸਤਾਨ ਕਹਿੰਦੇ ਸੀ ਤੇ ਜਿਹਦਾ ਨਾਂ ਬਾਅਦ ਵਿੱਚ ਬੰਗਲਾਦੇਸ਼ ਰੱਖਿਆ ਗਿਆ, ਕਿਉਂਕਿ ਉੱਥੋਂ ਦੀ ਭਾਸ਼ਾ ਜਿਹੜੀ ਸੀ ਬੰਗਾਲੀ ਸੀ, ਬੰਗਾਲ ਦੇ ਲੋਕ ਸਨ ਤੇ ਉਹਨਾਂ ਨੇ ਆਪਣੇ ਦੇਸ਼ ਦਾ ਨਾਂ ਬਦਲ ਕੇ ਬੰਗਲਾਦੇਸ਼ ਰੱਖਿਆ ਤੇ ਉਦੋਂ ਹੀ ਬੰਗਲਾਦੇਸ਼ ਹੋਂਦ ਵਿੱਚ ਆਇਆ ਸੀ। ਇਹ ਹਮਲਾ ਵੀ ਪਾਕਿਸਤਾਨ ਵੱਲੋਂ ਕੀਤਾ ਗਿਆ ਸੀ। ਇੰਡੀਆ ਦੀ ਜਿਹੜੀ ਫੌਜ ਸੀ ਨਾ, ਉਹ ਬੰਗਲਾਦੇਸ਼ ਦੇ ਰਫਿਊਜੀਆਂ ਨੂੰ ਤੇ ਬੰਗਲਾਦੇਸ਼ ਵਿੱਚ ਜਿਹੜੇ ਲੋਕ ਆਜ਼ਾਦੀ ਚਾਹੁੰਦੇ ਸਨ, ਉਹਨਾਂ ਦੀ ਮਦਦ ਕਰ ਰਹੀ ਸੀ। ਤੇ ਇੱਧਰ ਪਾਕਿਸਤਾਨ ਨੇ 3 ਦਸੰਬਰ ਨੂੰ ਇੰਡੀਆ ਦੇ ਲਗਭਗ ਨੌ ਏਅਰ ਬੇਸਿਸ ਦੇ ਉੱਤੇ ਹਮਲਾ ਕਰਕੇ, ਪਰ ਇੰਡੀਅਨ ਏਅਰ ਫੋਰਸ ਨੇ ਜਿਹੜਾ ਉਹਨਾਂ ਨੂੰ ਸਬਕ ਸਿਖਾਇਆ। 3 ਦਸੰਬਰ ਨੂੰ ਜੰਗ ਸ਼ੁਰੂ ਹੋਈ ਤੇ 17 ਦਸੰਬਰ ਨੂੰ 1971 ਦੀ ਜੰਗ ਜਿਹੜੀ ਖਤਮ ਹੋ ਗਈ, ਜਿਹਦੇ ਵਿੱਚ 16 ਦਸੰਬਰ ਨੂੰ ਬੰਗਲਾਦੇਸ਼ ਵਿੱਚ ਪਾਕਿਸਤਾਨੀ ਫੌਜ ਨੇ ਯਹੀਆ ਖਾਂ ਦੇ ਕਹਿਣ ਦੇ ਉੱਤੇ ਆਤਮ ਸਮਰਪਣ ਕੀਤਾ ਸੀ, 90,000 ਦੀ ਫੌਜ ਨੇ। ਇਹ 71 ਦੀ ਜੰਗ ਵਿੱਚ ਮੇਰੀ ਉਮਰ ਕੋਈ 13 ਕੁ ਸਾਲ ਦੀ ਸੀ, ਸ਼ਾਇਦ ਸੱਤਵੀਂ ਜਮਾਤ ਵਿੱਚ ਅਸੀਂ ਪੜ੍ਹਦੇ ਹੁੰਦੇ ਸਾਂ ਤੇ ਸਾਡੇ ਲਾਗੇ ਬਟਾਲੇ ਦੇ 10-11 ਕਿਲੋਮੀਟਰ ਦੇ ਨਜ਼ਦੀਕ ਮਨੇਰ ਸਾਰ ਪਾਕਿਸਤਾਨ ਦੇ ਜਹਾਜ਼ ਵੱਲੋਂ ਬੰਬ ਸੁੱਟਿਆ ਗਿਆ। ਟ੍ਰੇਨ ਜਾ ਰਹੀ ਸੀ ਮਨੇਰ ਵਾਲੀ ਤੇ ਟ੍ਰੇਨ ਦੇ ਉੱਤੇ ਬੰਬ ਸੁੱਟਿਆ ਗਿਆ, ਪਰ ਉਹ ਟ੍ਰੇਨ ਦਾ ਕੋਈ ਨੁਕਸਾਨ ਨਹੀਂ ਕਰ ਸਕਿਆ। ਇੱਕ ਲਾਗੇ ਸਾਡੇ ਹੋਰ ਪਿੰਡ ਹੈ, ਗੁਰਦਾਸਪੁਰ ਜ਼ਿਲ੍ਹੇ ਵਿੱਚ ਹੀ ਅਲੀਵਾਲ ਕਸਬਾ ਹੈ, ਜਿਹੜੀ ਵੱਡੀ ਨਹਿਰ ਅਲੀਵਾਲ ਤੋਂ ਨਿਕਲ ਕੇ ਲਾਹੌਰ ਨੂੰ, ਪਾਕਿਸਤਾਨ ਨੂੰ ਜਾਂਦੀ ਸੀ, ਉਹਦੇ ਉੱਤੇ ਇੱਕ ਪਿੰਡ ਜਾਂਗਲੇ ਆ। ਬਲੈਕ ਆਊਟ ਦੇ ਵਿੱਚ ਵੀ ਕਮਾਦ ਦੇ ਵਿੱਚ ਸ਼ਰਾਬ ਦੀ ਭੱਠੀ ਲਾਈ ਹੋਈ ਸੀ। ਪਾਕਿਸਤਾਨ ਦਾ ਜਹਾਜ਼ ਆਇਆ ਤੇ ਪੇਟੀ ਭਰੀ ਬੰਬਾਂ ਦੀ ਸਾਰੀ ਉਹਨੇ ਉੱਥੇ ਸੁੱਟ ਦਿੱਤੀ, ਜਿਹਦੇ ਵਿੱਚ 30 ਬੰਬ ਸਨ, ਜਿਹਦੇ ਵਿੱਚੋਂ ਪੰਜ ਚੱਲੇ ਤੇ ਬਾਕੀ ਜਿਹੜੇ ਸੀ ਅਣਚੱਲੇ ਤੇ ਫੌਜ ਨੇ ਨਕਾਰਾ ਕੀਤੇ। ਉਹਨਾਂ ਦਾ ਇੰਨਾ ਅਸਰ ਹੋਇਆ ਕਿ ਉਸ ਬੰਬ ਚੱਲਣ ਵਾਲੀ ਥਾਂ ਤੋਂ 3 ਕਿਲੋਮੀਟਰ ਦੇ ਉੱਤੇ ਦੂਰ ਸਾਡੇ ਪਿੰਡ ਦੇ ਲਾਗੇ ਰੋਸ਼ਨਦਾਨਾਂ ਦੇ ਸ਼ੀਸ਼ੇ ਟੁੱਟ ਗਏ, ਇੰਨੀ ਧਮਕ ਪਈ। ਤੇ ਉਸ ਜੰਗ ਵਿੱਚ ਵੀ ਪਾਕਿਸਤਾਨ ਦਾ ਬਹੁਤ ਬੁਰਾ ਹਾਲ ਹੋਇਆ ਸੀ ਤੇ ਪਾਕਿਸਤਾਨ ਦਾ ਬਹੁਤ ਸਾਰਾ ਏਰੀਆ ਹਿੰਦੁਸਤਾਨ ਦੀ ਫੌਜ ਨੇ ਦੱਬ ਲਿਆ ਸੀ। ਉਹਦੇ ਵਿੱਚ ਸਭ ਤੋਂ ਵੱਡਾ ਰੋਲ ਜਿਹੜਾ ਸੀ ਉਹ ਏਅਰ ਫੋਰਸ ਦਾ ਸੀ, ਹਵਾਈ ਸੈਨਾ ਦਾ। ਤੇ ਉਧਰ ਜਿਹੜੀ ਸਾਡੀ ਸਮੁੰਦਰੀ ਫੌਜ ਸੀ, ਉਸ ਨੇ ਪੱਛਮੀ ਬੰਗਾਲ ਭਾਵ ਬੰਗਲਾਦੇਸ਼ ਅਤੇ ਪਾਕਿਸਤਾਨ ਦਾ ਪੂਰਾ ਸੰਪਰਕ ਜਿਹੜਾ ਸੀ ਆਪੋ ਵਿੱਚ ਦੀ ਕੱਟ ਦਿੱਤਾ ਸੀ।
ਇੰਨਾ ਜ਼ਿਆਦਾ ਨੁਕਸਾਨ ਇੰਡੀਆ ਦਾ ਨਹੀਂ ਹੋਇਆ, ਕਿਉਂਕਿ ਇੰਡੀਆ ਦੀ ਫੌਜ ਨੇ ਪਾਕਿਸਤਾਨ ਦੀ ਫੌਜ ਨੂੰ ਪਾਕਿਸਤਾਨ ਵਿੱਚ ਧੱਕ ਦਿੱਤਾ ਸੀ ਤੇ ਉਹਦੇ ਕਾਫੀ ਅੰਦਰ ਨਿਕਲ ਗਈ। ਪਰ ਫੇਰ ਵੀ ਸਾਡੇ ਲੋਕ ਜਿਹੜੇ ਸਨ ਬਾਰਡਰਾਂ ਦੇ ਉੱਤੇ, ਉਹ ਆਪਣੇ ਘਰ ਖਾਲੀ ਕਰਕੇ ਤੇ ਸਾਡੇ ਵੱਲ ਨੂੰ ਆਏ, ਕਿਉਂਕਿ ਸਾਡਾ ਪਿੰਡ ਜਿਹੜਾ ਹੈ ਡੇਰਾ ਬਾਬਾ ਨਾਨਕ ਵਾਲੇ ਬਾਰਡਰ ਤੋਂ ਘੱਟੋ ਘੱਟ ਕੋਈ 30 ਕੁ ਕਿਲੋਮੀਟਰ ਹੋਊਗਾ, ਅਟਾਰੀ ਵਾਲੇ ਬਾਰਡਰ ਤੋਂ 50 ਕੁ ਕਿਲੋਮੀਟਰ ਹੋਊਗਾ। ਉਹ ਸੁਰੱਖਿਆ ਵਾਸਤੇ ਆਪਣਾ ਮਾਲ ਡੰਗਰ ਤੇ ਆਪਣੇ ਜੀ ਜੰਤ ਤੇ ਬੱਚੇ ਜਿਹੜੇ ਸਨ, ਗੱਡਿਆਂ ਦੇ ਉੱਤੇ ਸਮਾਨ ਲੱਦਿਆ ਹੋਇਆ ਸੀ, ਜੋ ਭਾਂਡਾ ਟੀਂਡਾ ਸੀ ਉਹਨਾਂ ਦਾ, ਲੈ ਕੇ ਸਾਡੇ ਕੋਲ ਆ ਗਏ। ਉਹਨਾਂ ਨੇ ਕਿੰਨੇ ਔਖੇ ਦਿਨ ਕੱਟੇ ਹੋਣਗੇ। ਤੇ ਅਸੀਂ ਕਹਿੰਦੇ ਸਾਂ ਕਿ ਸਾਡੀ ਦੇਸ਼ ਦੀ ਜਿਹੜੀ ਫੌਜ ਹੈ ਤੇ ਰਾਤ ਬਰਾਤੇ ਵਧ ਰਹੀ ਹੈ, ਪਰ ਉਹ ਲੋਕ ਕਹਿੰਦੇ ਸਨ ਕਿ ਮੁਕਾਬਲਾ ਬਹੁਤ ਜ਼ਬਰਦਸਤ ਹੋ ਗਿਆ ਹੈ। ਪਰ ਜੰਗ ਜਿਹੜੀ ਸੀ ਉਹ ਅਮਰੀਕਾ, ਰੂਸ ਨੇ ਤੇ ਚੀਨ ਨੇ ਵਿੱਚ ਪੈ ਕੇ ਰਕਾਈ ਸੀ। ਉਦੋਂ ਜਿਹੜਾ ਉਜ਼ਬੇਕਿਸਤਾਨ ਹੈ, ਜਿਹਦੀ ਰਾਜਧਾਨੀ ਤਾਸ਼ਕੰਦ ਹੈ, ਉਦੋਂ ਉਹ ਰੂਸ ਦਾ ਹੀ ਹਿੱਸਾ ਹੁੰਦਾ ਸੀ। ਉੱਥੇ ਇਹ ਸੁਲ੍ਹਾਬੰਦੀ, ਸੀਜ਼ ਫਾਇਰ ਦਾ ਐਲਾਨ ਜਿਹੜਾ ਸੀ, ਉੱਥੋਂ ਕੀਤਾ ਗਿਆ ਸੀ UNO ਵੱਲੋਂ ਤੇ ਯੂਨਾਈਟਿਡ ਸਟੇਟਸ ਆਫ ਅਮਰੀਕਾ ਵੱਲੋਂ। ਉਦੋਂ ਅਮਰੀਕਾ ਨੇ, ਚੀਨ ਨੇ ਪੂਰੀ ਪਾਕਿਸਤਾਨ ਦੀ ਮਦਦ ਕੀਤੀ ਸੀ ਤੇ ਇੱਕ ਰੂਸ ਹੀ ਸੀ ਜਿਹੜਾ ਕੱਲਾ ਇੰਡੀਆ ਦੀ ਬੈਕ ਦੇ ਉੱਤੇ ਖੜਾ ਸੀ। ਤੇ ਅਮਰੀਕਾ ਨੇ ਸ਼ਰੇਆਮ ਮਦਦ ਕਰਨ ਤੋਂ ਤੇ ਨਾਂਹ ਕਰ ਦਿੱਤੀ, ਪਰ ਅੰਦਰ ਖਾਤੇ ਹਥਿਆਰ ਤੇ ਹੋਰ ਵਸਤਾਂ ਜਿਹੜੀਆਂ ਸੀ ਜੰਗ ਵਾਸਤੇ, ਉਹ ਪਾਕਿਸਤਾਨ ਨੂੰ ਦੇ ਕੇ ਉਕਸਾਉਂਦਾ ਰਿਹਾ, ਇੰਡੀਆ ਦੇ ਖਿਲਾਫ ਚੁੱਕਦਾ ਰਿਹਾ, ਪਰ ਉਹਨੂੰ ਵੀ ਕੋਈ ਫਾਇਦਾ ਨਹੀਂ ਹੋਇਆ, ਕਿਉਂਕਿ ਇੰਡੀਆ ਉਸ ਵੇਲੇ ਦੁਨੀਆ ਵਿੱਚ ਇੰਨੀ ਵੱਡੀ ਤਾਕਤ ਬਣ ਕੇ ਉੱਭਰਿਆ ਕਿ ਉਸ ਨੇ ਪਾਕਿਸਤਾਨ ਨੂੰ, ਜਿਹੜੇ ਦੇਸ਼ ਉਹਦੀ ਮਦਦ ਕਰਦੇ ਸਨ, ਉਹਨਾਂ ਨੂੰ ਵੀ ਚੇਤਾ ਕਰਾ ਦਿੱਤਾ ਕਿ ਉਹ ਦੁਨੀਆ ਵਿੱਚ ਕੁਝ ਹੈ। ਤੇ ਪੂਰੀ ਮਿੱਤਰਤਾ ਜਿਹੜੀ ਹੈ ਉਹ ਰੂਸ ਨੇ ਨਿਭਾਈ। ਇਹਨਾਂ ਦੋਵਾਂ ਨੇ ਰਲ ਕੇ ਇਹਨਾਂ ਦੇ ਛੱਕੇ ਛਡਾ ਦਿੱਤੇ ਤੇ ਪਾਕਿਸਤਾਨ ਜੰਗ ਹਾਰ ਗਿਆ। ਕਾਫੀ ਜ਼ਿਆਦਾ ਜ਼ੋਰ ਪਾਕਿਸਤਾਨ ਨੇ ਕਸ਼ਮੀਰ ਵਿੱਚ ਰੱਖਿਆ ਤੇ ਬੰਗਲਾਦੇਸ਼ ਵਿੱਚ ਰੱਖਿਆ, ਕਿਉਂਕਿ ਕਸ਼ਮੀਰ ਨੂੰ ਖੋਹਣਾ ਚਾਹੁੰਦੇ ਸਨ, ਪਰ ਖੋਹਣ ਦੀ ਬਜਾਏ ਉਹ ਜਿਹੜਾ ਆਜ਼ਾਦ ਕਸ਼ਮੀਰ ਸੀ, ਉਹਦੇ ਵਿੱਚੋਂ ਵੀ ਕਾਫੀ ਆਪਣਾ ਇਲਾਕਾ ਗਵਾ ਚੁੱਕੇ ਸਨ ਤੇ ਇੰਡੀਆ ਦੀ ਜਿੱਤ ਹੋਈ ਸੀ। ਇਹ ਪਾਕਿਸਤਾਨ ਨਾਲ ਇੰਡੀਆ ਇਹ ਚੌਥੀ ਤੋਂ ਪੰਜਵੀਂ ਜੰਗ ਲੜ ਰਿਹਾ ਹੈ। ਪਹਿਲਾਂ 1949 ਵਿੱਚ ਉਹਨਾਂ ਨੇ ਕਸ਼ਮੀਰ ਦੇ ਉੱਤੇ ਹਮਲਾ ਕੀਤਾ। ਫਿਰ ਉਹਦੇ ਤੋਂ ਬਾਅਦ ਜਦੋਂ ਚੀਨ ਨੇ ਭਾਰਤ ਦੇ ਉੱਤੇ ਹਮਲਾ ਕੀਤਾ ਤੇ ਪਾਕਿਸਤਾਨ ਨੇ ਸਮਝਿਆ ਕਿ ਇਹਨਾਂ ਦੀ ਤਾਕਤ ਜਿਹੜੀ ਚੀਨ ਨਾਲ ਲੜਾਈ ਵਿੱਚ ਖਤਮ ਹੋ ਚੁੱਕੀ ਹੈ, ਉਹਨਾਂ ਨੇ ਆਪਣੇ ਬੰਦੇ ਵਾੜ ਕੇ ਫਿਰ 65 ਵਿੱਚ ਬੰਗਲਾਦੇਸ਼ ਦੇ ਉੱਤੇ ਹਮਲਾ, ਸੌਰੀ, ਕਸ਼ਮੀਰ ਦੇ ਉੱਤੇ ਹਮਲਾ ਕੀਤਾ ਕਸ਼ਮੀਰ ਖੋਹਣ ਵਾਸਤੇ। ਉਦੋਂ ਵੀ ਹਾਰੇ, 1971 ਵਿੱਚ ਵੀ ਹਾਰੇ ਤੇ 1999 ਕਾਰਗਿਲ ਵਿੱਚ ਵੀ ਹਾਰੇ ਤੇ ਅੱਜ ਵੀ ਪਾਕਿਸਤਾਨ ਦਾ ਬੁਰਾ ਹਾਲ ਹੋ ਰਿਹਾ ਹੈ। ਇਸ ਕਰਕੇ ਇੰਡੀਆ ਜੰਗ ਨਹੀਂ ਚਾਹੁੰਦਾ। ਇਹ ਜੰਗ ਜਿਹੜੀ ਆ ਜ਼ਬਰਦਸਤੀ ਇੰਡੀਆ ਦੇ ਗਲ ਪੈਂਦੀ ਹੈ ਤੇ ਜ਼ਬਰਦਸਤੀ ਜਿਹੜੀ ਆ ਮਜਬੂਰ ਕੀਤਾ ਜਾਂਦਾ ਹੈ ਇੰਡੀਆ ਨੂੰ ਜਵਾਬੀ ਹਮਲਾ ਕਰਨ ਵਾਸਤੇ ਤੇ ਜੰਗ ਦਾ ਜਵਾਬ ਦੇਣ ਵਾਸਤੇ। ਬਸ ਅੱਜ ਇੰਨਾ ਹੀ। ਅੱਗੋਂ ਫੇਰ ਜਿੰਨੀ ਕੁ ਕਾਰਵਾਈ ਜਾਂ ਜਿੰਨੀ ਕੁ ਸਾਡੇ ਨੌਲੇਜ ਵਿੱਚ ਗੱਲ ਹੋਈ, ਤੁਹਾਡੇ ਨਾਲ ਫੇਰ ਸਾਂਝੀ ਕਰਾਂਗੇ।
ਉਮੀਦ ਕਰਦਾ ਜੀ ਤੁਹਾਨੂੰ ਸਾਡੀ ਇਹ ਵੀਡੀਓ ਵਧੀਆ ਲੱਗੀ ਹੋਊਗੀ। ਆਪਣੇ ਦੋਸਤਾਂ ਨਾਲ ਤਾਂ ਆਪਣੀ ਫੈਮਿਲੀ ਦੇ ਨਾਲ ਜਰੂਰ ਸ਼ੇਅਰ ਕਰਿਓ ਜੀ। ਜੇਕਰ ਤੁਸੀਂ ਸਾਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।